ਸੰਸਦ ਮੈਂਬਰ meet hayer ਨੇ ਸੰਸਦ ਦੇ ਵਿੱਚ ਖੇਲੋ ਇੰਡੀਆ ਸਕੀਮ ਦੇ ਫੰਡ ਅਲਾਟਮੈਂਟ ਦਾ ਮੁੱਦਾ ਉਠਾਇਆ। ਖੇਡਾਂ ਤੋਂ ਉੱਚ ਪ੍ਰਾਪਤੀਆਂ ਵਾਲੇ ਰਾਜ ਫੰਡ ਵੰਡ ਦੇ ਵਿੱਚ ਪਹਿਲੇ 8 ਤੋਂ 10 ਸਥਾਨਾਂ ਤੇ ਵੀ ਨਹੀਂ ਆਉਂਦੇ ਸਨ ਤੇ ਪੰਜਾਬ ਨੇ ਓਲੰਪਿਕ ਖੇਡਾਂ ਦੇ ਵਿੱਚ 20% ਮੈਡਲ ਲਿਆਏ। ਸੋ ਗੁਜਰਾਤ ਅਤੇ ਯੂਪੀ ਨੂੰ 400-400 ਕਰੋੜ ਰੁਪਏ ਦਿੱਤੇ ਗਏ ਨੇ। ਸੋ meet hayer ਦੇ ਵੱਲੋਂ ਕਿਹਾ ਗਿਆ, ਗੁਜਰਾਤ ਓਲੰਪਿਕ ਦੇ ਵਿੱਚ ਕੋਈ ਵੀ ਮੈਡਲ ਨਹੀਂ ਲਿਆਇਆ, ਫੰਡ ਦੀ ਵੰਡ ਕਾਰਗੁਜ਼ਾਰੀ ਦੇ ਅਨੁਸਾਰ ਹੋਣੀ ਚਾਹੀਦੀ ਹੈ। ਸੋ meet hayer ਦੇ ਵੱਲੋਂ ਇਹ ਮੁੱਦਾ ਸੰਸਦ ਦੇ ਵਿੱਚ ਚੁੱਕਿਆ ਗਿਆ।
ਸਭਾਪਤੀ ਜੀ, ਤੁਸੀਂ ਮੈਨੂੰ ਆਪਣੇ ਮੁੱਦੇ ਤੇ ਗੱਲ ਕਰਨ ਦਾ ਮੌਕਾ ਦਿੱਤਾ। ਸਭਾਪਤੀ ਜੀ, ਪੰਜਾਬ ਦਾ ਖੇਡਾਂ ਦੇ ਵਿੱਚ ਬਹੁਤ ਗੌਰਵਮਈ ਜਿਹੜਾ ਇਤਿਹਾਸ ਆ ਰਿਹਾ ਤੇ ਬਹੁਤ ਵੱਡੇ ਵੱਡੇ ਖਿਡਾਰੀ ਜਿਹੜੇ ਆ ਪੰਜਾਬ ਨੇ ਉਹ ਦਿੱਤੇ ਆ ਤੇ ਜਿਨ੍ਹਾਂ ਦੇ ਰਿਕਾਰਡ ਅੱਜ ਤੱਕ ਨਹੀਂ ਟੁੱਟ ਪਾਏ, ਭਾਵੇਂ ਉਹ ਬਲਵੀਰ ਸਿੰਘ ਸੀਨੀਅਰ ਹੋਣ, ਓਲੰਪਿਕ ਦੇ ਫਾਈਨਲ ਦੇ ਵਿੱਚ 5 ਗੋਲ ਜਿਹੜੇ ਆ ਉਹ ਕੀਤੇ, ਭਾਵੇਂ ਉਹ ਊਧਮ ਸਿੰਘ ਹੋਣ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ 3 ਗੋਲਡ ਤੇ 1 ਸਿਲਵਰ, ਭਾਵੇਂ ਉਹ ਪਹਿਲਾ ਓਲੰਪਿਕ ਦਾ ਜਿਹੜਾ ਇੰਡੀਵਿਜੂਅਲ ਗੋਲਡ ਉਹ ਵੀ ਅਭਿਨਵ ਬਿੰਦਰਾ ਸਾਡੇ ਪੰਜਾਬ ਦਾ ਸੀ ਜਿਹਨੇ ਦੇਸ਼ ਲਈ ਜਿਹੜਾ ਮੈਡਲ ਹੈ ਲੈ ਕੇ ਆਂਦਾ। ਪਰ ਸਭਾਪਤੀ ਜੀ, ਇਹ ਜਦੋਂ ਆਪਾਂ ਜਿਹੜਾ ਖੇਲੋ ਇੰਡੀਆ ਸਕੀਮ ਹੈ ਭਾਰਤ ਸਰਕਾਰ ਦੀ, ਉਹਦੀ ਜਿਹੜੇ ਫੰਡਸ ਐਲੋਕੇਟ ਹੁੰਦੇ ਆ ਉਹਨਾਂ ਦੇ ਵੱਲ ਜਿਹੜੀ ਨਜ਼ਰ ਆਪਾਂ ਪਾਉਣੇ ਆ ਤਾਂ ਬੜਾ ਦੁੱਖ ਹੁੰਦਾ ਕਿ ਜਿਹੜੇ ਸੂਬੇ ਦੀਆਂ ਐਡੀਆਂ ਵੱਡੀਆਂ ਪ੍ਰਾਪਤੀਆਂ, ਇੰਨੇ ਵੱਡੇ ਵੱਡੇ ਖਿਡਾਰੀ ਦਿੱਤੇ, ਕਿਉਂਕਿ ਹੁਣ ਵੀ ਤੁਸੀਂ ਆ ਜਿਹੜੀਆਂ ਪਿਛਲੀਆਂ ਓਲੰਪਿਕ ਖੇਡਾਂ ਹੋਈਆਂ, ਏਸ਼ੀਅਨ ਖੇਡਾਂ ਹੋਈਆਂ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਕਿ 661 ਜਿਹੜੇ ਟੋਟਲ ਖਿਡਾਰੀਆਂ ਨੇ ਏਸ਼ੀਅਨ ਖੇਡਾਂ 'ਚ ਪਾਰਟੀਸਪੇਟ ਕੀਤਾ, ਜਿਹੜੇ 52 ਪੰਜਾਬ ਦੇ ਸੀ, ਜਿਨ੍ਹਾਂ ਦੇ ਵਿੱਚੋਂ 20 ਮੈਡਲ ਲੈ ਕੇ ਆਏ, ਜਿਹੜਾ ਮਤਲਬ ਕਿ 20% ਬਣਦਾ ਟੋਟਲ ਮੈਡਲਾਂ ਚੋਂ। ਆਈ ਓਲੰਪਿਕ ਦੇ ਵਿੱਚ 20 ਖਿਡਾਰੀ ਜਿਹੜੇ ਪੰਜਾਬ ਦੇ ਗਏ, ਜਿਨ੍ਹਾਂ ਦੇ ਵਿੱਚੋਂ 10 ਦੇ ਜਿਹੜੇ ਮੈਡਲ ਆ ਹਾਕੀ ਟੀਮ ਦੇ ਆਏ। ਪਰ ਜਦੋਂ ਫੰਡ ਐਲੋਕੇਸ਼ਨ ਹੁੰਦੀ ਹੈ, ਤੁਸੀਂ ਦੇਖੋ ਵੀ 2% ਪੰਜਾਬ ਦੀ ਆਬਾਦੀ ਤੇ 20% ਅਸੀਂ ਮੈਡਲ ਲੈ ਕੇ ਆਉਣੇ ਆ, ਪਰ ਜਦੋਂ ਫੰਡ ਦੀ ਐਲੋਕੇਸ਼ਨ ਹੁੰਦੀ ਹੈ ਤਾਂ ਪਹਿਲੇ 8 ਪਹਿਲੇ 10 ਦੇ ਵਿੱਚ ਵੀ ਪੰਜਾਬ ਕਿਤੇ ਨਹੀਂ ਟਿਕਦਾ। ਜਿਹੜੇ ਸੂਬਿਆਂ ਚੋਂ ਇੱਕ ਵੀ ਮੈਡਲ ਨਹੀਂ ਆਉਂਦਾ, ਸਾਨੂੰ ਕੋਈ ਕਿਸ ਨਾਲ ਦਿੱਕਤ ਨਹੀਂ। ਗੁਜਰਾਤ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ, ਯੂਪੀ ਨੂੰ 400 ਕਰੋੜ ਤੋਂ ਉੱਪਰ ਰੁਪਇਆ ਦਿੱਤਾ ਗਿਆ ਤੇ ਗੁਜਰਾਤ ਚੋਂ ਯੂਪੀ ਚੋਂ ਓਲੰਪਿਕ ਦੇ ਵਿੱਚ ਸਿਰਫ ਕਹਿ ਲਓ ਵੀ ਗੁਜਰਾਤ ਚੋਂ ਤਾਂ ਕੋਈ ਵੀ ਮੈਡਲ ਨਹੀਂ ਕਭੀ, ਹਾਂ, ਕਿਸੇ ਨਾ ਏਸ਼ੀਅਨ ਗੇਮਾਂ ਚੋਂ ਮੈਡਲ, ਨਾ ਓਲੰਪਿਕ ਗੇਮਾਂ ਚੋਂ ਮੈਡਲ, ਕਦੇ ਕੋਈ ਮੈਡਲ ਨਹੀਂ ਤੇ ਫੰਡ ਜਿਹੜੇ ਸਭ ਤੋਂ ਜ਼ਿਆਦਾ ਦਿੱਤੇ ਗਏ ਆ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਜਿਹੜੀ ਫੰਡ ਐਲੋਕੇਸ਼ਨ ਹੈ, ਇਹ ਜਿਹੜੀ ਪਰਫਾਰਮੈਂਸ ਹੈ ਜਿਹੜੇ ਸਟੇਟ ਦੀ, ਉਹਦੇ ਹਿਸਾਬ ਨਾਲ ਦਿੱਤੇ ਜਾਣੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਬਿਹਤਰ ਉੱਥੋਂ ਪਰਫਾਰਮ ਜਿਹੜਾ ਸਟੇਟ ਆ ਕਰ ਸਕੇ। ਬਹੁਤ ਬਹੁਤ ਧੰਨਵਾਦ।